ਹੇਪਾ ਹੁੰਦੇ ਨਹੀਂ ਜਿਵੇਂ ਸਰੋਪਰ ਫੋਨ ਦੇ ਵਿੱਚ ਫੋਟੋਆਂ ਆਉਂਦੀਆਂ ਐ ਐਪਸ ਜੀ ਇਹ ਦੀ ਪਿਆਸ ਜਿਵੇਂ ਉਹ ਲਿਟਰ ਇਸ ਨੂੰ ਬਿਲਕੁਲ ਆਵਾਜ਼ ਨਹੀਂ ਦਿੱਤੀ ਸੋ। ਅੱਛਾ ਉਹਨੇ ਜੇ ਦੋ ਤਿੰਨ ਵਾਰੇ ਬਾੜਾ ਹਾਂ। ਅੱਛਾ। ਅੱਛਾ। ਉਹ ਬੰਦੇ ਦਾ ਕੁਲਿਆ ਯਾਦ ਹੈ। ਤਕਰੀਬਨ 20-30 ਸਾਲ ਦੇ ਲੱਟ ਕੇ ਸੀ ਸਰਮ। ਦੋ ਲੰਬੇ 6 ਫੁੱਟ ਦੇ ਹੋਣਗੇ ਜਾਂ ਘੱਟ 5 ਅ 6 ਦੇ ਤੱਕ ਤਾਂ ਰਾਣੀ ਕਿਦਾਂ ਨਾਲ ਫੋਟੇ ਵਰਗਾ ਕਿ ਗੁਰਾ ਇੱਕ ਪ੍ਰੋਫੈਸਰ ਨੂੰ ਕਿਡਨੈਪ ਕੀਤਾ ਗਿਆ ਹੈਗਾ ਪੈਸੇ ਕੋਈ ਦੀ ਕੋਸ਼ਿਸ਼ ਕੀਤੀ ਕਿ ਕੀ ਮਾਮਲਾ ਇਦਾਂ ਜੀ ਪਰਸੋਂ ਸਵੇਰ ਦੀ ਵਾਰਦਾਤ ਹੈਗੀ ਆ ਇਹ ਜੇ ਪ੍ਰੋਫੈਸਰ ਜਿਹੜੇ ਹੈਗੇ ਲੋਕਲ ਰਾਮਪੁਰਾ ਫੂਲ ਦੇ ਰਹਿਣ ਵਾਲੇ ਹੈਗੇ ਇਹ ਸਿਹਰੇ ਜਦੋਂ ਕਰੂ तकरीबन 6 ਵਜੇ ਸੈਰ ਤੇ ਗਏ ਸੀ ਇਹਨਾਂ ਨੇ ਸੈਰ ਕਰਦੇ ਨੇ ਇਸ ਸਕੂਟਰੀ ਤੇ ਗਏ ਸੀ ਇਹਨਾਂ ਨੇ ਫਿਰ ਸਕੂਟਰੀ ਇੱਕ ਟੀਪੁਆਇੰਟ ਤੇ ਲਾ ਕੇ ਆਪਦੇ ਜਦੋਂ ਸੈਰ ਕਰਦੇ ਪਏ ਸੀ ਤੇ ਇੱਕ तकरीबन ਦੋ ਤੋਂ ਤਿੰਨ ਵਿਅਕਤੀ ਦੱਸਦੇ ਨੇ ਜਿਹੜੇ ਚਿੱਟੀ ਕਾਰ ਤੇ ਆਏ ਤੇ ਇਹਨਾਂ ਨੂੰ ਉਹਨਾਂ ਨੇ ਫਿਰ ਜਾਨਕੀ ਉੱਥੇ ਕਿਡਨਾਪ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਤੇ ਨਾਲ ਲੈ ਗਏ ਨੇ ਕੁੱਟਮਾਰ ਉਹਨਾਂ ਦੀ ਕਰਦੇ ਰਹੇ ਨੇ ਇਹਨਾਂ ਦੇ ਕੋਲ ਫੋਨ ਸੀ ਇਹਨਾਂ ਕੋ ਉਹਦਾ ਪਾਸਵਰਡ ਪੁੱਛਦੇ ਰਹੇ ਆ ਪੈਸੇ ਟਰਾਂਸਫਰ ਕਹਿੰਦੇ ਆ ਕਿ ਕਰਾਉ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਕਿਉਂਕਿ ਇਹਨਾਂ ਕੋਈ ਯੂਨੋ ਐਪ ਹੈਗੀ ਸੀ ਤੇ ਇਹ ਚੀਜ਼ਾਂ ਸਾਰੀਆਂ ਫਿਰ ਇਹਨਾਂ ਨੂੰ ਅਲਟੀਮੇਟਲੀ ਇੱਕ ਜਗ੍ਹਾ ਡ੍ਰੌਪ ਕਰਕੇ ਤੇ ਉਹ ਚਲੇ ਗਿਆ ਹੁਣ ਸਾਨੂੰ ਇਹ ਪਤਾ ਲੱਗਾ ਜੀ ਅਸੀਂ ਜਾਣ ਲੈ ਕੇ ਪੱਤਾ ਦੇ ਰਹੇ ਆ ਤੇ ਸਾਡੀ ਜਿਹੜੀਆਂ ਟੀਮਾਂ ਲੱਗ ਉਹ ਕੰਮ ਤੇ ਲੱਗ ਗਈਆਂ ਨੇ ਤਾਂ ਜੋ ਇਸ ਨੂੰ ਅਸੀਂ ਛੇਤੀ ਛੇਤੀ ਕਰਾ ਕਰ ਲਈ ਕੰਡੀਸ਼ਨ ਕਿਵੇਂ ਪ੍ਰੋਫੈਸਰ ਜੀ ਕੀ ਨਾਮ ਮੂਵੀ ਦਾ ਸਰ ਇਹ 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 ਕ੍ਰਿਸ਼ਨ ਹੈਗੇ ਜੀ ਮਿਸਟਰ ਕ੍ਰਿਸ਼ਨ ਤੇ ਕੰਡੀਸ਼ਨ ਡਾਕਟਰ ਦੇਖੋ ਸੱਟਾਂ ਤੇ ਲੱਗੀਆਂ ਹੈਗੀਆਂ ਤੇ ਇੱਕ ਸ਼ੋਲਡਰ ਤੇ ਜਿਹਨੇ ਕਿ ਕੁੱਟਮਾਰ ਤੇ ਜ਼ਿਆਦਾ ਕੀਤੀ ਉਹਨਾਂ ਨੇ ਕੁੱਟਿਆ ਹੈਗਾ ਬਲੰਟ ਵੈਪਨ ਨਾਲ ਕੁੱਟਿਆ ਹੈਗਾ ਤੇ ਜਿਹੜੀ ਕੋਈ ਕਹਿੰਦੇ ਸਿਰ 'ਚ ਵੀ ਹਲਕੀ ਜੀ ਜਿੱਦਾਂ ਡਾਕਟਰ ਨੇ ਕਿਹਾ ਹੈਗਾ ਥੋੜੀ ਜੀ ਹੈਗੀ ਬਟ ਮਾਈਨਰ ਹੈ ਤੇ ਫਿਰ ਇਹਦੇ ਇੱਕ ਸ਼ੋਲਡਰ ਤੇ ਵੀ ਫ੍ਰੈਕਚਰ ਦੱਸਿਆ ਜਾ ਰਿਹਾ ਸਰ ਕਿੰਨੇ ਬੰਦੇ ਦੱਸ ਰਿਹਾ ਤੇ ਕਿੱਥੇ ਸਿੱਟੇ ਗਏ ਨੇ ਇੱਥੇ ਦੋ ਤੋਂ ਤਿੰਨ ਬੰਦੇ ਦੱਸ ਰਹੇ ਹੈਗੇ ਆ ਤੇ ਇਹਨਾਂ ਨੂੰ ਕਿ ਪਿੰਡ ਖੈਲੀ ਕਲਾਂ ਦੇ ਜਿਹੜੇ ਹੈਗੇ ਸਰਪੰਚ ਸਾਹਿਬ ਉਹਨਾਂ ਦੇ ਅਲਟੀਮੇਟਲੀ ਕਿਸੇ ਰਾਹਗੀਰ ਨੇ ਉੱਥੇ ਤੱਕ ਜਿਹੜਾ ਹੈਗਾ ਪਹੁੰਚਾਤਾ ਉਹਨਾਂ ਨੇ ਗਾਂ ਇਹਨਾਂ ਦੇ ਘਰ ਦੇ ਅੰਦਰ ਦੱਸਿਆ ਹੈਗਾ ਉਹ ਫਿਰ ਇੱਥੇ ਮੈਕਸ ਲਿਆ ਇਹਨਾਂ ਨੂੰ